ਕੀ ਹਾਲ ਚਾਲ ਨੇ ਬਾਈ, ਹੋਰ ਠੀਕ ਠਾਕ ਹੋ? ਤੇ ਆ ਬਾਂਸ ਵਾਲੇ ਖੁੰਡੇ ਤਿਆਰ ਕਰਿਆ ਖੁੱਲਦੇ, ਆਪਣਾ ਲੁਧਿਆਣੇ ਸਾਈਡ ਤੋਂ ਸੀਗੇ ਬਾਂਸ ਵਾਲੇ, ਵਧੀਆ ਮੱਛੀ ਲਾ ਕੇ ਭਰਮੀ ਸੋਟੀ 'ਚ ਬਾਂਸ ਦੇ ਤਿਆਰ ਕਰਿਆ। ਇਹ ਟੇਚੀ 'ਚ ਪਾਉਣ ਖਾਤਰ ਤਿਆਰ ਕਰਿਆ ਜੀ ਆਪਾਂ। ਜਿਵੇਂ ਆ ਦੋ ਪੀਸ ਬਣ ਗਏ, ਇਹਦੇ ਨਾਲ ਆਪਾਂ ਜੁਆਇੰਟ ਕਰਨ ਖਾਤਰ ਦਿੱਤਾ ਹੋਇਆ, ਨਾਲ ਦੇ ਦਿੰਦੇ ਉਹਨਾਂ ਸਮਾਨ ਵੀ ਉੱਧਰ ਜਾ ਕੇ ਬੰਦਾ ਪੱਕੇ ਕਰ ਲੇ। ਚੂੜੀ ਪਿੱਤਲ ਦੀ ਆਪਾਂ ਤਾਂ ਨਹੀਂ ਪਾਉਂਦੇ, ਟਾਈਮ ਪੈ ਕੇ ਲੂਜ ਪੈ ਜਾਂਦੀ ਹੁੰਦੀ ਆ। ਇਹ ਆਪਦੇ ਹੱਥ 'ਚ ਸੌਦਾ ਪੱਕਾ ਲੱਗ ਜਾਂਦਾ, ਨਾਲ ਸਿਸਟਮ ਦਿੱਤਾ ਹੁੰਦਾ ਹੈਗਾ। ਤੇ ਪੰਜ ਫੁੱਟ ਹਾਈਟ ਦੇ ਜੀ ਇਹ, ਕਰੋ ਚੈੱਕ ਬਾਂਸ ਦੇ, ਜਮਾ ਭਰਮੀ ਸੋਟੀ 'ਚ, ਇੱਕ ਪੈਸੇ ਦੀ ਵੀ ਥੋਤ ਨਹੀਂ ਵਿੱਚ ਜਮਾ। ਆਹ ਦੇਖੋ ਸੋਟੀ ਚੈੱਕ ਕਰੋ, ਜਮਾ ਹੈਵੀ ਵਾਲੀ ਆ, ਨਿੱਗਰ ਟਾਹਲੀ ਦਾ ਖੂੰਡ ਹੈਗਾ। ਤੇ ਪਿੱਤਲ ਦੀ ਆਪਣੀ ਲਾਈਫ ਟਾਈਮ ਦੀ ਗਾਰੰਟੀ ਹੈ ਵੀਰੇ। ਪਿੱਤਲ ਆਪਣਾ ਇੱਕ ਨੰਬਰ ਹੁੰਦਾ ਹੈਗਾ, ਜਿੱਥੇ ਮਰਜ਼ੀ ਜਦੋਂ ਮਰਜ਼ੀ ਚੈੱਕ ਕਰ ਲਿਓ। ਪਿੱਤਲ ਦੀ ਤੇ ਲੱਕੜ ਦੀ ਗਾਰੰਟੀ, ਜਿਹੜੀ ਲੱਕੜ ਲਾ ਕੇ ਦਿੱਤੀ ਉਹ ਹੋਊਗੀ ਤੇ ਪਿੱਤਲ ਜਿਹੜਾ ਕਹਤਾ ਉਹ ਹੋਊਗਾ। ਤੇ ਪਿੰਡ ਵੀਰੇ ਆਪਣਾ ਭਾਈ ਬਖਤੌਰਾ, ਬਠਿੰਡਾ ਮਾਨਸਾ ਰੋਡ ਤੇ ਆ। ਤੇ ਵੇਟਿੰਗ ਆਪਣੇ ਕੋਲ ਅੱਠ ਨੌ ਮਹੀਨਿਆਂ ਦੀ ਹੁੰਦੀ ਆ। ਬਾਕੀ ਹੋਰ ਹੋਈ ਜਾਂਦਾ ਸਮਾਨ, ਜਿਵੇਂ ਆ ਖੁੰਡੀਆਂ ਹੱਥ 'ਚ ਫੜਨ ਵਾਲੀਆਂ ਟਾਹਲੀ ਦੀਆਂ, ਪਿੱਛੇ ਉਹ ਖੁੱਲ੍ਹਣ ਵਾਲੇ ਖੁੰਡੇ ਬਣੀ ਜਾਂਦੇ ਹੈਗੇ। ਆਹ ਦੇਖ ਲਓ, ਕਰ ਲਓ ਸ਼ਾਈਨ।